ਕਹਿਣ ਤੋਂ ਭਾਵ ਕਿ ਉਹਨਾਂ ਨੇ ਹੀ ਕੱਢਿਆ ਸੀ, ਉਹੀ ਬਹਾਲ ਕਰਨ ਵਾਸਤੇ ਆ ਰਹੇ ਆ। ਮੈਂ ਤੇ ਬਾਹਰ ਗਈ ਨਹੀਂ। ਮੈਂ ਕਿਹਾ ਮੈਂ ਤੇ ਪਾਰਟੀ ਛੱਡੀ ਨਹੀਂ, ਨਾ ਮੈਂ ਬਾਹਰ ਗਈ ਹਾਂ, ਤੁਸੀਂ ਮੈਨੂੰ ਕੱਢਿਆ ਹੋਇਆ, ਇਹ ਫੈਸਲਾ ਤੁਹਾਡਾ। ਉਹਨਾਂ ਨੇ ਫੈਸਲਾ ਕਰ ਲਿਆ, ਹੁਣ ਉਹ ਕਹਿੰਦੇ ਅਸੀਂ ਘਰ ਆਉਣਾ। ਨਾ ਕਦੀ ਮੈਂ ਕਿਹਾ ਕਿ ਮੈਨੂੰ ਪ੍ਰੈਜ਼ੀਡੈਂਟ ਐਸਜੀਪੀਸੀ ਬਣਾਓ, ਨਾ ਮੈਂ ਕਿਹਾ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਬਣਾਓ। ਕਦੀ ਨਾ ਪਹਿਲਾਂ ਮੰਗਿਆ ਤੇ ਨਾ ਹੁਣ ਮੰਗਣਾ। ਜਿੱਥੇ ਮੇਰੀ ਜ਼ਰੂਰਤ ਹੈ, ਪਾਰਟੀ ਜਿੱਥੇ ਜ਼ਿੰਮੇਵਾਰੀ ਦੇਗੀ, ਮੈਂ ਉਹ ਕਰਾਂਗੀ ਤੇ ਕਰਦੀ ਆ ਰਹੀ ਹਾਂ। ਜੇ ਮੈਨੂੰ ਬੀਜੇਪੀ ਨਾਲ ਕੋਈ ਹੋਵੇ ਸਾਂਝ, ਤੇ ਮੈਂ ਹੁਣ 1.5 ਸਾਲ ਦੀ ਬੈਠੀ ਹਾਂ, ਸਰਕਾਰ ਉੱਥੇ ਹੈ, ਉਹ ਮੈਨੂੰ ਤਾਕਤ ਵੀ ਦੇ ਸਕਦੇ ਸੀ, ਮੈਨੂੰ ਵੱਡਾ ਅਹੁਦਾ ਵੀ ਦੇ ਸਕਦੇ ਸੀ, ਵੱਡੀ ਪਦਵੀ ਵੀ ਦੇ ਸਕਦੇ ਸੀ ਜੇ ਮੈਂ ਚਾਹੁੰਦੀ, ਪਰ ਮੈਂ ਤਾਂ ਕਦੇ ਸੋਚਿਆ ਹੀ ਨਹੀਂ। ਤੁਹਾਡਾ ਹੀ ਖਿਆਲ ਕਿ ਮੈਨੂੰ ਨਹੀਂ ਕਹਿੰਦੇ ਹੋਣਗੇ, ਕਹਿੰਦੇ ਹੋਣਗੇ, ਪਰ ਮੈਂ ਉਧਰ ਮੇਰਾ ਦਿਮਾਗ ਹੀ ਨਹੀਂ ਹੈਗਾ ਵੀ ਮੈਂ ਕਿਤੇ ਜਾ ਸਕਦੀ, ਕਿਉਂਕਿ ਮੈਂ ਪੰਥ 'ਚ ਹੀ ਜੰਮੀ, ਪੰਥ 'ਚ ਹੀ ਪਲੀ ਹਾਂ, ਪੰਥਕ ਮੇਰੀ ਸੋਚ ਹੈ। ਜਿੰਨਾ ਮੈਂ ਜੇ ਅੱਜ bibi jagir kaur ਦੇ ਨਾਂ ਨਾਲ ਜਾਣੀ ਜਾਂਦੀ ਹਾਂ ਨਾ, ਜੇ ਮੈਂ ਇਸ ਲੋਕਾਂ ਵਿੱਚ ਇਹ ਮਾਣ ਪ੍ਰਾਪਤ ਕੀਤਾ ਨਾ, ਉਹ ਕੇਵਲ ਤੇ ਕੇਵਲ ਮੈਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਕਰਕੇ ਕੀਤਾ।
ਸੁਖਬੀਰ ਸਿੰਘ ਬਾਦਲ ਕੱਲ bibi jagir kaur ਹੋਣਾਂ ਦੇ ਘਰ ਦੇ ਵਿੱਚ ਆ ਰਹੇ ਨੇ। ਕਿਆਸਰਾਈਆਂ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ bibi jagir kaur ਹੋਣੀ ਕੱਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਲੱਗੇ ਨੇ। bibi jagir kaur ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਹੈ, ਟੈਂਟ ਲੱਗਣੇ ਸ਼ੁਰੂ ਹੋ ਚੁੱਕੇ ਨੇ। ਕੱਲ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਵੱਡਾ ਸਵਾਗਤ ਇਸ ਘਰ ਦੇ ਵਿੱਚ ਕੀਤਾ ਜਾਵੇਗਾ। bibi jagir kaur ਸਾਡੇ ਨਾਲ ਨੇ। ਬੀਬੀ ਜੀ, ਸਭ ਤੋਂ ਪਹਿਲਾਂ ਇਹੀ ਸਵਾਲ ਕਿ ਕੱਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਰਹੇ ਹੋ?
ਦੇਖੋ, ਮੈਂ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਨਹੀਂ ਗਈ, ਉਹਨਾਂ ਨੇ ਹੀ ਕੱਢਿਆ ਸੀ, ਉਹੀ ਬਹਾਲ ਕਰਨ ਵਾਸਤੇ ਆ ਰਹੇ ਆ। ਮੈਂ ਤੇ ਬਾਹਰ ਗਈ ਨਹੀਂ।
ਜਿਹੜੇ ਤੁਹਾਡੇ ਖਿਲਾਫ ਮਤੇ ਪੈਂਦੇ ਰਹੇ ਨੇ, ਉਹ ਮਤੇ ਹੁਣ ਤੁਹਾਡੇ ਸਾਹਮਣੇ ਪਾਟਣਗੇ?
ਨਹੀਂ, ਉਹਨਾਂ ਦੇਖੋ, ਉਹਨਾਂ ਨੇ ਕਰ ਹੀ ਦਿੱਤਾ ਫੈਸਲਾ ਤੇ ਹੁਣ ਅਸੀਂ ਤੁਹਾਡੇ ਕੋਲ ਆ ਕੇ ਤੇ ਸਾਰਾ ਪ੍ਰੈਸ ਨੂੰ ਕਹਿ ਦਿਆਂਗੇ ਫਿਰ ਸਭ ਕੁਝ।
ਅੱਛਾ, ਇਹ ਗੱਲਬਾਤ ਕਿੱਥੋਂ ਤੁਰੀ? ਕਿਉਂਕਿ ਚਰਚਾ ਬੜੇ ਦੇਰ ਤੋਂ ਸੀਗੀ ਕਿ bibi jagir kaur ਹੋਣਾਂ ਨਾਲ ਸੁਖਬੀਰ ਸਿੰਘ ਬਾਦਲ ਗੱਲਬਾਤ ਕਰਦੇ ਰਹਿੰਦੇ ਸੀਗੇ, ਫਿਰ ਤੁਹਾਡਾ ਮਨ ਕਿੱਥੋਂ ਬਣਿਆ ਵੀ ਮੈਨੂੰ ਤੁਸੀਂ ਆਓ ਘਰੇ ਤੇ ਆਪਾਂ ਫਿਰ ਵਾਪਸੀ ਕਰੀਏ?
ਕਿ ਬੀਬੀ ਜੀ ਆ ਜਾਓ। ਮੈਂ ਕਿਹਾ ਮੈਂ ਤੇ ਪਾਰਟੀ ਛੱਡੀ ਨਹੀਂ, ਨਾ ਮੈਂ ਬਾਹਰ ਗਈ ਹਾਂ, ਤੁਸੀਂ ਮੈਨੂੰ ਕੱਢਿਆ ਹੋਇਆ, ਇਹ ਫੈਸਲਾ ਤੁਹਾਡਾ। ਉਹਨਾਂ ਨੇ ਫੈਸਲਾ ਕਰ ਲਿਆ, ਹੁਣ ਉਹ ਕਹਿੰਦੇ ਅਸੀਂ ਘਰ ਆਉਣਾ, ਕਿਉਂਕਿ ਕੋਈ ਵੀ ਇਹ ਜਿਹੜਾ ਖਾਸ ਕਰਕੇ ਸੰਤ ਬਾਬਾ ਪ੍ਰੇਮ ਸਿੰਘ ਦਾ ਸਥਾਨ ਹੈ, ਇਹ ਸਭ ਲਈ ਖੁੱਲ੍ਹਾ ਹੈ। ਇੱਥੇ ਮੈਂ ਕਿਸੇ ਨੂੰ ਡੱਕ ਨਹੀਂ ਸਕਦੀ, ਕਿਸੇ ਨੂੰ ਰੋਕ ਨਹੀਂ ਸਕਦੀ। ਉਹ ਤੇ ਫਿਰ ਵੀ ਜਿਹੜੀ ਲਗਾਤਾਰ ਇਸ ਸਥਾਨ ਤੇ 30-35 ਸਾਲ ਤੋਂ ਆਉਂਦੇ ਆ, ਤੇ ਉਹ ਮੇਰਾ ਖਿਆਲ ਹੈ ਕਿ ਪਰਿਵਾਰਕ ਤੌਰ ਤੇ ਵੀ ਉਹਨਾਂ ਨੇ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਇਸ ਸਥਾਨ ਦੇ ਉੱਤੇ ਆ ਕੇ ਨਿਭਾਈਆਂ। ਪਰ ਮੈਂ ਪਰਿਵਾਰਕ ਤੌਰ ਤੇ ਨਹੀਂ ਸਮਝਦੀ ਸੀ, ਮੇਰਾ ਜਿਹੜਾ ਗੁੱਸੇ ਗਿਲੇ ਸੀ ਉਹ ਮੇਰੇ ਨਿੱਜੀ ਨਹੀਂ, ਮਹਿਸੂਸ ਕਰਕੇ ਖਤਮ ਕਰ ਦਿੱਤਾ।
ਜਿਹੜੇ ਸਿਧਾਂਤਾਂ ਦੀ ਤੁਸੀਂ ਉਸ ਸਮੇਂ ਗੱਲ ਕਰਦੇ ਸੀਗੇ ਕਿ ਪੰਥ ਨੂੰ ਬਚਾਉਣ ਦੀ ਜ਼ਰੂਰਤ ਹੈ ਜਾਂ ਲਿਫਾਫਾ ਕਲਚਰ ਦੀ ਤੁਸੀਂ ਗੱਲ ਕੀਤੀ ਸੀਗੀ ਉਦੋਂ, ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਹੱਲ ਹੋ ਗਈਆਂ ਨੇ ਹੁਣ?
ਦੇਖੋ, ਕਾਫੀ ਗੱਲਾਂ ਤੇ ਜਿਸ ਤਰ੍ਹਾਂ ਲਫਾਫਾ ਕਲਚਰ ਦੀ ਗੱਲ ਤੇ ਉਹਨਾਂ ਨੇ ਦੋਨੋਂ ਵਾਰੀ ਹੁਣ ਨਾਮ ਪਹਿਲਾਂ ਹੀ ਐਲਾਨ ਕਰ ਦਿੱਤੇ, ਉਹ ਤੇ ਤਕਰੀਬਨ ਖਤਮ ਕਰਤੀ ਉਹਨਾਂ ਨੇ, ਮੰਨ ਲਿਆ ਗੱਲ।
ਤੁਹਾਡੀ ਹੁਣ ਅਖੀਰੀ ਵਾਰੀ ਗੱਲ ਹੋਈ ਹੋਊਗੀ ਸੁਖਬੀਰ ਸਿੰਘ ਬਾਦਲ ਨਾਲ, ਤੁਸੀਂ ਵੀ ਆਪਣੇ ਕੁਝ ਕੁ ਸਵਾਲ ਰੱਖੇ ਹੋਣਗੇ, ਤੁਸੀਂ ਵੀ ਕੁਝ ਚੀਜ਼ਾਂ ਆਪਣੀਆਂ ਰੱਖੀਆਂ ਹੋਣਗੀਆਂ ਵੀ ਇਹ ਜੇ ਪਾਰਟੀ ਦੇ ਵਿੱਚ ਨਹੀਂ ਹੋਣਗੀਆਂ ਤੇ ਆਪਾਂ ਅੱਗੇ ਇਕੱਠੇ ਤੁਰ ਸਕਦੇ ਹਾਂ।
ਐਕਚੁਅਲੀ ਮੈਂ ਅਜੇ ਤੱਕ ਬਹਿ ਕੇ ਮੀਟਿੰਗ ਨਹੀਂ ਕੀਤੀ ਉਹਦੇ ਨਾਲ। ਬਸ।
ਅੱਛਾ, ਕੋਈ ਗੱਲਬਾਤ ਹੋਈ ਹੈ ਵੀ ਤੁਹਾਨੂੰ ਐਮਪੀ ਦੀ ਇਲੈਕਸ਼ਨ ਲੜਾਉਣੀ, ਕਿਉਂਕਿ 2019 ਦੇ ਵਿੱਚ ਤੁਸੀਂ ਖਡੂਰ ਸਾਹਿਬ ਤੋਂ ਇਲੈਕਸ਼ਨ ਲੜੇ ਸੀਗੇ, ਚੰਗਾ ਪ੍ਰਭਾਵ ਵੀ ਮੰਨਿਆ ਜਾਂਦਾ ਤੁਹਾਡਾ ਉਸ ਏਰੀਏ 'ਚ।
ਕੋਈ ਕਿਸੇ
ਤੁਹਾਡੀ ਇੱਛਾ ਹੈ ਜਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਤੁਹਾਨੂੰ ਵੀ ਤੁਹਾਡੀ ਜ਼ਿੰਮੇਵਾਰੀ ਖਡੂਰ ਸਾਹਿਬ ਲਾਈ ਜਾਊਗੀ ਦੁਬਾਰਾ ਤੋਂ?
ਮੈਂ ਤੇ ਕੁਝ ਨਹੀਂ ਕਿਹਾ, ਮੈਂ ਤੇ ਇੱਕ ਸੇਵਾਦਾਰ, ਚੌਂਕੀਦਾਰ, ਵਰਕਰ ਬਣ ਕੇ ਪਾਰਟੀ ਦਾ ਕੰਮ ਕਰੂੰਗਾ। ਸੈਕੰਡਲੀ, ਨਾ ਕਦੀ ਮੈਂ ਕਿਹਾ ਕਿ ਮੈਨੂੰ ਪ੍ਰੈਜ਼ੀਡੈਂਟ ਐਸਜੀਪੀਸੀ ਬਣਾਓ, ਨਾ ਮੈਂ ਕਿਹਾ ਇਸਤਰੀ akalidal ਦੀ ਪ੍ਰਧਾਨ ਬਣਾਓ। ਕਦੀ ਨਾ ਪਹਿਲਾਂ ਮੰਗਿਆ ਤੇ ਨਾ ਹੁਣ ਮੰਗਣਾ। ਜਿੱਥੇ ਮੇਰੀ ਜ਼ਰੂਰਤ ਹੈ, ਪਾਰਟੀ ਜਿੱਥੇ ਜ਼ਿੰਮੇਵਾਰੀ ਦੇਗੀ, ਮੈਂ ਉਹ ਕਰਾਂਗੀ ਤੇ ਕਰਦੀ ਆ ਰਹੀ ਹਾਂ।
ਅੱਛਾ, ਜਦੋਂ ਪਾਰਟੀ ਨੂੰ ਜਦੋਂ ਤੁਹਾਨੂੰ ਬਾਹਰ ਕੱਢਿਆ ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਹੋਈਆਂ ਉਸ ਸਮੇਂ ਵੀ ਤੁਹਾਨੂੰ ਬੀਜੇਪੀ ਵਾਲੇ ਬਹੁਤ ਕਰੀਬੀ ਨੇ ਤੁਹਾਡੇ, ਤੁਸੀਂ ਬੀਜੇਪੀ 'ਚ ਜਾ ਸਕਦੇ ਹੋ, ਪਰ ਤੁਸੀਂ ਕਿਸੇ ਪਾਰਟੀ ਦੇ ਨਾਲ ਨਹੀਂ ਤੁਰੇ। ਤੁਹਾਨੂੰ ਲੱਗਦਾ ਸੀਗਾ ਕਿ ਸ਼੍ਰੋਮਣੀ akalidal ਦੇ ਵਿੱਚ ਇਸ ਤਰੀਕੇ ਨਾਲ ਵਾਪਸੀ ਹੋ ਸਕਦੀ ਹੈ ਜਾਂ ਹੋਵੇਗੀ ਇੱਕ ਦਿਨ?
ਦੇਖੋ, ਜੇ ਮੈਨੂੰ ਬੀਜੇਪੀ ਨਾਲ ਕੋਈ ਹੋਵੇ ਸਾਂਝ, ਤੇ ਮੈਂ ਹੁਣ 1.5 ਸਾਲ ਦੀ ਬੈਠੀ ਹਾਂ, ਸਰਕਾਰ ਉੱਥੇ ਹੈ, ਉਹ ਮੈਨੂੰ ਤਾਕਤ ਵੀ ਦੇ ਸਕਦੇ ਸੀ, ਮੈਨੂੰ ਵੱਡਾ ਅਹੁਦਾ ਵੀ ਦੇ ਸਕਦੇ ਸੀ, ਵੱਡੀ ਪਦਵੀ ਵੀ ਦੇ ਸਕਦੇ ਸੀ ਜੇ ਮੈਂ ਚਾਹੁੰਦੀ, ਪਰ ਮੈਂ ਤਾਂ ਕਦੇ ਸੋਚਿਆ ਹੀ ਨਹੀਂ। ਤੁਹਾਡਾ ਹੀ ਖਿਆਲ ਕਿ ਮੈਨੂੰ ਨਹੀਂ ਕਹਿੰਦੇ ਹੋਣਗੇ, ਕਹਿੰਦੇ ਹੋਣਗੇ, ਪਰ ਮੈਂ ਉਧਰ ਮੇਰਾ ਦਿਮਾਗ ਹੀ ਨਹੀਂ ਹੈਗਾ ਵੀ ਮੈਂ ਕਿਤੇ ਜਾ ਸਕਦੀ, ਕਿਉਂਕਿ ਮੈਂ ਪੰਥ 'ਚ ਹੀ ਜੰਮੀ, ਪੰਥ 'ਚ ਹੀ ਪਲੀ ਹਾਂ, ਪੰਥਕ ਮੇਰੀ ਸੋਚ ਹੈ, ਪੰਥਕ ਮੇਰਾ ਪਹਿਰਾਵਾ। ਜਿੰਨਾ ਮੈਂ ਜੇ ਅੱਜ bibi jagir kaur ਦੇ ਨਾਂ ਨਾਲ ਜਾਣੀ ਜਾਂਦੀ ਹਾਂ ਨਾ, ਜੇ ਮੈਂ ਇਸ ਲੋਕਾਂ ਵਿੱਚ ਇਹ ਮਾਣ ਪ੍ਰਾਪਤ ਕੀਤਾ ਨਾ, ਉਹ ਕੇਵਲ ਤੇ ਕੇਵਲ ਮੈਂ ਸ਼੍ਰੋਮਣੀ akalidal ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਕਰਕੇ ਕੀਤਾ। ਤੇ ਜੇ ਮੈਨੂੰ ਇਹ ਸਾਰਾ ਪਿਛਲਾ ਜਿਹੜਾ ਸਮਾਂ ਉਹ ਮੈਂ ਜ਼ੀਰੋ ਕਰਨਾ ਹੋਵੇ, ਫਿਰ ਹੀ ਮੈਂ ਕਿਤੇ ਜਾਵਾਂ। ਉਮਰਾਂ ਖਤਮ ਹੋ ਰਹੀਆਂ ਨੇ, ਸਮੇਂ ਬੀਤਦੇ ਜਾ ਰਹੇ ਹੈ, ਤੇ ਮੈਂ ਕਿਉਂ ਇਹ ਆਪਣੇ ਸਥਾਨ ਨੂੰ ਕਲੰਕ ਲਵਾਵਾਂ ਜਿਹਦਾ ਇਤਿਹਾਸ 103 ਸਾਲ ਦਾ ਪੰਥ ਵਿੱਚ ਸੇਵਾ ਕਰਦੇ ਨਿਕਲਿਆ ਹੋਵੇ। ਸੋ ਇਸ ਕਰਕੇ ਕਦੀ ਸੋਚ ਨਹੀਂ ਸਕਦੀ। ਨੰਬਰ 2, ਇਹ ਸਿਆਸੀ ਸੋਚਾਂ ਹੁੰਦੀਆਂ ਜੀ ਕਿ ਬੀਜੇਪੀ ਨਾਲ ਮੈਂ ਤੇ ਕਦੀ ਅੱਜ ਤੱਕ ਕਿਸੇ ਨਾਲ ਸਾਂਝ ਬਣਾਈ ਨਹੀਂ। ਠੀਕ ਹੈ, ਹਰ ਪਾਰਟੀ ਦਾ ਲੀਡਰ ਮੇਰਾ ਸਤਿਕਾਰ ਕਰਦਾ, ਈਵਨ ਆਮ ਆਦਮੀ ਪਾਰਟੀ ਦੇ ਲੀਡਰ ਵੀ, ਐਮਐਲਏ ਹੋਣ, ਮੁੱਖ ਮੰਤਰੀ ਹੋਵੇ, ਮੰਤਰੀ ਹੋਣ, ਸਭਨਾਂ ਨੂੰ ਮੈਂ ਸਤਿਕਾਰ ਦਿੰਦੀ ਤੇ ਉਹ ਮੇਰਾ ਸਤਿਕਾਰ ਕਰਦੇ।
ਅੱਛਾ, ਤੁਸੀਂ ਇਹ ਦੱਸ ਸਕਦੇ ਹੋ ਵੀ ਇਹਨਾਂ 1.5 ਸਾਲਾਂ ਦੇ ਵਿੱਚ ਕਿਹੜੀ ਕਿਹੜੀ ਪਾਰਟੀ ਨੇ ਤੁਹਾਡੇ ਤੱਕ ਰਾਬਤਾ ਕੀਤਾ?
ਚਲੋ ਹਰ ਕੋਈ ਦੇਖੋ, ਮੈਂ ਕਾਂਗਰਸ ਤੇ ਕਰ ਨਹੀਂ ਸਕਦੀ, ਉੱਦਾਂ ਮੇਰੇ ਨਾਲ ਸਤਿਕਾਰ ਕਰਦੇ ਰਹੇ, ਬੈਠੇ ਰਹੇ। ਆਮ ਆਦਮੀ ਪਾਰਟੀ ਦੇ ਕੁਝ ਵਿਅਕਤੀ ਆਏ ਸੀ, ਪਰ ਮੈਂ ਉਹਨਾਂ ਨੂੰ ਸਤਿਕਾਰ ਨਾਲ ਕਿਹਾ ਕਿ ਤੁਸੀਂ ਸਤਿਕਾਰ ਕਰਨ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਪਰ ਮੇਰੀ ਸੋਚ ਤੁਹਾਡੇ ਨਾਲ ਨਹੀਂ ਰਲ ਸਕਦੀ। ਬਸ। ਦੂਜੀ ਜਿਹੜੀ ਬੀਜੇਪੀ ਵਾਲੇ, ਜੇ ਉਹਨਾਂ ਨੇ ਕਿਸੇ ਨੇ ਕਿਹਾ ਵੀ, ਅੱਵਲ ਤੇ ਉਹਨਾਂ ਨੇ ਦੇਖੋ ਬਹੁਤਾ ਇਹ ਨਹੀਂ ਕਹਿੰਦੇ, ਉਹਨਾਂ ਨੂੰ ਪਤਾ ਕਿ ਇਹਨੇ ਨਹੀਂ ਆਉਣਾ। ਜੇ ਉਹਨਾਂ ਨੇ ਗੱਲ ਵੀ ਕੀਤੀ, ਮੇਰੇ ਨਾਲ ਵਿਚਾਰ ਵੀ ਕੀਤੀ, ਮੈਂ ਉਹਨੂੰ ਕਿਹਾ ਜੀ ਮੇਰੀ ਇੱਕ ਜਿਹੜੀ ਅੰਤਰੀਵ ਸੋਚ ਹੈ ਨਾ, ਮੈਂ ਕਿਤੇ ਜਾ ਨਹੀਂ ਸਕਦੀ। ਬਸ ਮੈਂ ਤਾਂ ਸ਼ਾਰਟਕਟ ਹੀ ਕਹਿ ਦਿੰਦੀ ਕਿ ਮੈਂ ਨਹੀਂ ਕਿਤੇ ਜਾ ਸਕਦੀ। ਜਿਹੜਾ ਸੱਚ ਹੈ ਉਹ ਹਮੇਸ਼ਾ ਚਮਕਦਾ ਰਹਿੰਦਾ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਦੇ ਲਈ। ਤਾਂ ਕੱਲ ਨੂੰ ਸੁਖਬੀਰ ਸਿੰਘ ਬਾਦਲ bibi jagir kaur ਹੋਣਾ ਦੇ ਬੇਗੋਵਾਲ ਵਾਲੇ ਘਰ ਦੇ ਵਿੱਚ ਆ ਰਹੇ ਨੇ, ਗੁਰਦੁਆਰਾ ਸਾਹਿਬ ਮੱਥਾ ਟੇਕਣਗੇ। ਉਸ ਤੋਂ ਬਾਅਦ ਇੱਕ ਵੱਡਾ ਐਲਾਨ ਹੋਵੇਗਾ, ਸਿਆਸਤ ਦੇ ਵਿੱਚ ਵੀ ਹਲਚਲ ਹੋਵੇਗੀ ਕਿ bibi jagir kaur ਨੂੰ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਕੈਮਰਾਮੈਨ ਗੁਲਸ਼ਨ ਨਾਲ ਮਨਦੀਪ ਸਿੰਘ, daily post punjabi, ਪਿੰਡ ਬੇਗੋਵਾਲ।